ਬੀਸੀ ਪਬਲਿਕ ਸਰਵਿਸ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਹੜਤਾਲ ਦੇ ਹੱਕਾਂ ਦੇ ਵਿੱਚ ਵੋਟ ਪਾ ਦਿੱਤੀ ਹੈ, ਜੋ ਮੰਗਲਵਾਰ ਤੋਂ ਜਲਦ ਸ਼ੁਰੂ ਹੋ ਸਕਦੀ ਹੈ। ਯੂਨੀਅਨ ਦੇ ਪ੍ਰਧਾਨ ਪਾਲ ਫਿੰਚ ਦੇ ਅਨੁਸਾਰ ਬੀਸੀ ਜਨਰਲ EMPLOYEES union ਦੇ ਛਿਆਸੀ ਪ੍ਰਤੀਸ਼ਤ ਯੋਗ ਮੈਂਬਰ ਨੇ ਵੋਟ ਪਾਈ ਹੈ, ਜਿਸ ਦੇ ਵਿੱਚੋਂ ਬਾਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਨੇ ਹੜਤਾਲ ਦੀ ਕਾਰਵਾਈ ਦਾ ਸਮਰਥਨ ਕੀਤਾ। ਫਿੰਚ ਨੇ ਸ਼ੁੱਕਰਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਇਹ ਇੱਕ ਭਾਰੀ ਫਤਵਾ ਹੈ। ਯੂਨੀਅਨ ਨੇ ਬਹੱਤਰ ਘੰਟਿਆਂ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਨਾਲ ਮੈਂਬਰ ਮੰਗਲਵਾਰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਹੜਤਾਲ ਤੇ ਜਾ ਸਕਦੇ ਨੇ। VOTING ਗਿਆਰਾਂ ਅਗਸਤ ਨੂੰ ਸ਼ੁਰੂ ਹੋਈ ਸੀ ਅਤੇ ਸ਼ੁੱਕਰਵਾਰ ਦੁਪਹਿਰ ਨੂੰ ਸਮਾਪਤ ਹੋ ਗਈ। B C G E U ਲਗਭਗ ਚੌਂਤੀ ਹਜ਼ਾਰ ਜਨਤਕ ਸੇਵਾ ਕਰਮਚਾਰੀਆਂ ਦੀ ਨੁਮਾਇੰਦਗੀ ਕਰਦਾ ਹੈ, ਜਿਸ ਦੇ ਵਿੱਚ ਜੰਗਲੀ ਅੱਗ ਬੁਝਾਉਣ ਵਾਲੇ, ਸੁਧਾਰ ਅਧਿਕਾਰੀ, ਸ਼ੈਰਿਫ, ਸ਼ਰਾਬ ਅਤੇ ਭੰਗ ਪਰਚੂਨ ਅਤੇ ਵੰਡ ਸਟਾਫ, ਸਮਾਜਿਕ ਵਰਕਰ, ਪ੍ਰਸ਼ਾਸਨਿਕ ਪੇਸ਼ੇਵਰ ਅਤੇ ਹੋਰ ਸਰਕਾਰੀ ਕਰਮਚਾਰੀ ਸ਼ਾਮਲ ਨੇ। ਯੂਨੀਅਨ ਇਕੱਤੀ ਮਾਰਚ ਤੋਂ ਬਿਨਾਂ ਕਿਸੇ ਇਕਰਾਰਨਾਮੇ ਦੇ ਹੈ ਤੇ ਜੁਲਾਈ ਦੇ ਅੱਧ ਤੋਂ ਗੱਲਬਾਤ ਠੱਪ ਹੈ। ਫਿੰਚ ਨੇ ਕਿਹਾ ਹੈ ਕਿ ਇਹ ਡੈਡਲੌਕ ਤਨਖਾਹਾਂ, ਘਰ ਤੋਂ ਕੰਮ ਕਰਨ ਦੀਆਂ ਨੀਤੀਆਂ ਅਤੇ ਇਕਰਾਰਨਾਮੇ ਦੇ ਆਧੁਨਿਕੀਕਰਨ ਤੇ ਕੇਂਦਰਿਤ ਨੇ। ਫਿੰਚ ਨੇ ਨੋਟ ਕੀਤਾ ਕਿ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਯੂਨੀਅਨ ਨੇ ਜਨਤਕ ਸੇਵਾ ਦੇ ਅੰਦਰ ਬਾਹਰ ਕੱਢੇ ਗਏ ਪ੍ਰਬੰਧਨ ਅਹੁਦਿਆਂ ਦੇ ਵਿੱਚ ਬਵੰਜਾ ਪ੍ਰਤੀਸ਼ਤ ਵਾਧਾ ਦੇਖਿਆ ਹੈ, ਜਦੋਂ ਕਿ ਫਰੰਟ ਲਾਈਨ ਵਰਕਰਾਂ ਤੋਂ ਘੱਟ ਦੇ ਨਾਲ ਜ਼ਿਆਦਾ ਕਰਨ ਦੀ ਉਮੀਦ ਕੀਤੀ ਗਈ ਹੈ।